ਅੱਜ ਦੁਨੀਆ ਦੇ ਕਈ ਵੱਡੇ ਅਤੇ ਛੋਟੇ ਦੇਸ਼ਾਂ ਕੋਲ ਪਰਮਾਣੂ ਹਥਿਆਰ ਹਨ। ਇਹ ਦੇਸ਼ ਪਹਿਲਾਂ ਇਸ ਹਥਿਆਰ ਦੀ ਵਰਤੋਂ ਨਹੀਂ ਕਰਕੇ ਸਗੋਂ ਆਪਣੇ ਦੇਸ਼ ਦੀ ਸੁਰੱਖਿਆ ਲਈ ਇਸ ਨੂੰ ਵਿਕਸਿਤ ਕਰਦੇ ਹਨ। ਇਹ ਪਰਮਾਣੂ ਹਥਿਆਰ ਕਿੰਨੇ ਘਾਤਕ ਹਨ, ਇਸ ਦੀ ਇੱਕ ਉਦਾਹਰਣ ਜਾਪਾਨ ਦੇ ਦੋ ਸ਼ਹਿਰ Hiroshima ਅਤੇ ਨਾਗਾਸਾਕੀ ਹਨ। ਇਹਨਾਂ ਦੋ ਸ਼ਹਿਰਾਂ ਤੇ 6 ਅਗਸਤ ਅਤੇ 9 ਅਗਸਤ ਨੂੰ ਅਮਰੀਕਾ ਵੱਲੋਂ ਦੋ ਐਟਮ ਬੰਬ ਸੁੱਟੇ ਗਏ ਸਨ। ਦੁਨੀਆ ਭਰ 'ਚ ਅੱਜ ਯਾਨੀ ਕਿ 6 ਅਗਸਤ ਨੂੰ Hiroshima ਦਿਹਾੜਾ ਮਨਾਇਆ ਜਾਂਦਾ ਹੈ, ਤਾਂ ਜੋ ਦੇਸ਼ਾਂ 'ਚ ਪਰਮਾਣੂ ਹਥਿਆਰਾਂ ਦੇ ਘਾਤਕ ਨਤੀਜਿਆਂ ਤੋਂ ਜਾਣੂ ਕਰਵਾਇਆ ਜਾ ਸਕੇ ਅਤੇ ਇਹਨਾਂ ਨਾਲ ਤਬਾਹੀ ਨਾ ਹੋਵੇ, ਇਸ ਬਾਰੇ ਦੁਨੀਆ ਨੂੰ ਜਾਗਰੂਕ ਕੀਤਾ ਜਾ ਸਕੇ। 6 ਅਗਸਤ 1945 ਨੂੰ ਸੰਯੁਕਤ ਰਾਜ ਨੇ Hiroshima ਸ਼ਹਿਰ ਤੇ ਪਹਿਲਾ ਪਰਮਾਣੂ ਬੰਬ ਸੁੱਟਿਆ, ਜਿਸ ਨਾਲ ਵੱਡੇ ਪੱਧਰ ਤੇ ਆਬਾਦੀ ਤਬਾਹ ਹੋ ਗਈ, ਜਿਨ੍ਹਾਂ 'ਚੋਂ ਜ਼ਿਆਦਾਤਰ ਨਾਗਰਿਕ ਸਨ। 3 ਦਿਨ ਬਾਅਦ ਨਾਗਾਸਾਕੀ ਉੱਤੇ ਫਿਰ ਪਰਮਾਣੂ ਬੰਬ ਸੁੱਟਿਆ ਗਿਆ। ਜਾਪਾਨ ਦੇ Hiroshima ਸ਼ਹਿਰ 'ਚ ਦ ਲਿਟਲ ਬੁਆਏ ਅਤੇ ਦੂਜਾ 9 ਅਗਸਤ ਨੂੰ ਨਾਗਾਸਾਕੀ 'ਚ ਦ ਫੈਟ ਮੈਨ ਸੁੱਟਿਆ ਗਿਆ। ਉਸ ਵੇਲੇ Hiroshima ਨੇ ਪਰਮਾਣੂ ਹਥਿਆਰ ਦੇ ਵਿਨਾਸ਼ਕਾਰੀ ਪ੍ਰਭਾਵਾਂ ਨੂੰ ਦੇਖਿਆ, ਜਦਕਿ ਅਮਰੀਕੀ B-29 ਨੇ ਇਸ ਨੂੰ ਸ਼ਹਿਰ ਤੇ ਸੁੱਟਿਆ। ਅੰਦਾਜ਼ਨ 90,000 ਤੋਂ 140,000 ਜਣਿਆਂ ਦੀ ਤੁਰੰਤ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਹਜ਼ਾਰਾਂ ਹੋਰ ਪੀੜ੍ਹੀਆਂ ਗੰਭੀਰ ਬਿਮਾਰੀਆਂ ਦੇ ਸ਼ਿਕਾਰ ਹੋ ਗਏ ਅਤੇ ਕੁਝ ਅਪਾਹਜ ਹੋ ਗਏ। ਅਮਰੀਕਾ ਨੇ ਜਾਪਾਨ ਤੇ ਪਰਮਾਣੂ ਹਮਲਾ ਕਿਉਂ ਕੀਤਾ, ਤੁਹਾਨੂੰ ਦੱਸਦੇ ਹਾਂ। ਦਰਅਸਲ ਜਾਪਾਨ ਤੇ ਅਮਰੀਕਾ ਦੇ ਪਰਮਾਣੂ ਹਮਲੇ ਦੇ ਕਈ ਕਾਰਨ ਦੱਸੇ ਜਾਂਦੇ ਹਨ। ਕੁਝ ਰਿਪੋਰਟਾਂ ਮੁਤਾਬਿਕ ਅਮਰੀਕਾ ਨੇ 1945 'ਚ ਪਰਮਾਣੂ ਪ੍ਰੀਖਣ ਕੀਤਾ ਸੀ। ਦੂਜੇ ਵਿਸ਼ਵ ਯੁੱਧ ਦੌਰਾਨ ਅਮਰੀਕਾ ਦੇ ਰਾਸ਼ਟਰਪਤੀ ਹੈਰੀ ਟਰੂਮੈਨ ਸਨ। ਇਸ ਹਮਲੇ ਪਿੱਛੇ ਇੱਕ ਕਾਰਨ ਇਹ ਵੀ ਦੱਸਿਆ ਗਿਆ ਕਿ ਅਮਰੀਕਾ ਨੇ ਸੋਵੀਅਤ ਯੂਨੀਅਨ ਨਾਲ ਕੂਟਨੀਤਿਕ ਸੌਦੇਬਾਜ਼ੀ ਲਈ ਇੱਕ ਮਜ਼ਬੂਤ ਸਥਿਤੀ ਹਾਸਲ ਕਰਨ ਲਈ ਇਹ ਹਮਲਾ ਕੀਤਾ। ਹਾਲਾਂਕਿ ਪਰਮਾਣੂ ਹਮਲੇ ਦੇ ਤੁਰੰਤ ਬਾਅਦ ਜਾਪਾਨ ਨੇ 15 ਅਗਸਤ 1945 'ਚ ਬਿਨਾਂ ਸ਼ਰਤ ਆਤਮ ਸਮਰਪਣ ਕਰ ਦਿੱਤਾ। ਦੱਸਿਆ ਜਾਂਦਾ ਹੈ ਕਿ ਜਿਵੇਂ ਹੀ ਇਹ ਪਰਮਾਣੂ ਬੰਬ ਡਿੱਗਿਆ, ਜ਼ਮੀਨੀ ਪੱਧਰ ਤੇ 4000 ਡਿਗਰੀ ਸੈਲਸੀਅਸ ਤੱਕ ਦੀ ਗਰਮੀ ਪੈਦਾ ਹੋ ਗਈ। ਹਮਲੇ ਤੋਂ ਬਾਅਦ 29 ਕਿਲੋਮੀਟਰ ਦੇ ਖੇਤਰ 'ਚ ਕਈ ਘੰਟਿਆਂ ਤੱਕ ਕਾਲੀ ਬਾਰਿਸ਼ ਹੋਈ ਅਤੇ ਬਚੇ ਹੋਏ ਲੋਕ ਰੇਡੀਓ ਐਕਟਿਵ ਰੇਡੀਏਸ਼ਨ ਦੇ ਸੰਪਰਕ 'ਚ ਆ ਕੇ ਬਿਮਾਰੀ ਨਾਲ ਮਰ ਗਏ ਅਤੇ ਕੁਝ ਅਪਾਹਜ ਹੋ ਗਏ। ਦੂਜਾ ਪਰਮਾਣੂ ਹਮਲਾ 9 ਅਗਸਤ ਨੂੰ ਨਾਗਾਸਾਕੀ ਸ਼ਹਿਰ ਤੇ ਹੋਇਆ ਸੀ ਅਤੇ ਅੰਦਾਜ਼ਾ ਹੈ ਕਿ ਇਸ ਹਮਲੇ 'ਚ 40,000 ਤੋਂ ਵੱਧ ਜਣੇ ਮਾਰੇ ਗਏ ਸਨ। ਇਸ ਪਰਮਾਣੂ ਹਮਲੇ ਤੋਂ ਬਾਅਦ ਕਨੈਰ ਯਾਨੀ ਕਿ ਓਲੀਐਂਡਰ ਨਾਂ ਦਾ ਪਹਿਲਾ ਫੁੱਲ ਇੱਥੇ ਖਿੜਿਆ ਸੀ। ਇਹ ਫੁੱਲ Hiroshima ਦਾ ਅਧਿਕਾਰਤ ਫੁੱਲ ਹੈ। Hiroshima ਦਿਹਾੜਾ ਦੁਨੀਆ ਨੂੰ ਯਾਦ ਦਿਵਾਉਂਦਾ ਹੈ ਕਿ ਸਾਰੀਆਂ ਜੰਗਾਂ ਭਿਆਨਕ ਹਨ ਅਤੇ ਪਰਮਾਣੂ ਯੁੱਧ ਹੋਰ ਵੀ ਭਿਆਨਕ ਸਿੱਧ ਹੋ ਸਕਦੇ ਹਨ। ਪੂਰੀ ਦੁਨੀਆ ਦੇ ਸਿਰਫ 9 ਦੇਸ਼ਾਂ ਕੋਲ ਇਸ ਸਮੇਂ 13,000 ਤੋਂ ਵੱਧ ਪਰਮਾਣੂ ਹਥਿਆਰ ਹਨ। ਦੋਵਾਂ ਪਰਮਾਣੂ ਹਮਲਿਆਂ 'ਚ ਅਨੁਮਾਨ ਕੁੱਲ 129,000 ਤੋਂ 226,000 ਜਣੇ ਮਾਰੇ ਗਏ ਸਨ। ਰੇਡੀਏਸ਼ਨ, ਜਿਸ ਨੂੰ ਪਰਮਾਣੂ ਬੰਬ ਦੀ ਬਿਮਾਰੀ ਵਜੋਂ ਵੀ ਜਾਣਿਆ ਜਾਂਦਾ ਹੈ, ਉਸਨੇ ਲੋਕਾਂ ਨੂੰ ਕੈਂਸਰ, ਜਨਮ ਦੇ ਨੁਕਸ, ਗੰਭੀਰ ਮਾਨਸਿਕ ਕਮਜ਼ੋਰੀ, ਹੋਰ ਬਿਮਾਰੀਆਂ ਦੇ ਵਧੇ ਹੋਏ ਜੋਖਮ 'ਚ ਛੱਡ ਦਿੱਤਾ।